ਸੂਬਾ ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਇੱਕ ਨੀਤੀ ਲਿਆਂਦੀ ਗਈ ਹੈ, ਕਿਸਾਨਾਂ ਦੇ ਬਿਹਤਰੀ ਲਈ ਕਿਹਾ ਜਾ ਰਿਹਾ ਹੈ ਸੂਬਾ ਸਰਕਾਰ ਵੱਲੋਂ। ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਅ, ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸੀਨੀਅਰ ਮੀਤ ਪ੍ਰਧਾਨ ਹਰਭਜਨ ਸਿੰਘ ਬਾਜਵਾ ਜੀ ਹੁਣਾਂ ਨਾਲ। ਕੀ ਹੈ ਲੈਂਡ ਪੂਲਿੰਗ ਪਾਲਿਸੀ, ਕੀ ਇਹਦਾ ਕਿਸਾਨਾਂ ਨੂੰ ਲਾਭ ਹੈ? ਜੇ ਲਾਭ ਹੈ ਤੇ ਫਿਰ ਵਿਰੋਧ ਕਿਉਂ ਹੈ? ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪੰਜਾਬ ਸਰਕਾਰ ਜਿਹੜੀ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਹੈ, ਸਾਰਿਆਂ ਨੂੰ ਪਤਾ ਹੈ, ਅਲੱਗ-ਅਲੱਗ ਚੈਨਲ ਵਾਲੇ ਰੋਜ਼ ਦਿਖਾ ਰਹੇ ਨੇ, ਬੁੱਧੀਜੀਵ ਹਰ ਇੱਕ ਬੰਦਾ ਦੱਸ ਰਿਹਾ ਹੈ। ਲੈਂਡ ਮੈਂ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਕਿ ਲੈਂਡ ਪੂਲਿੰਗ ਪਾਲਿਸੀ ਦੇ ਕਿਸਾਨ ਦੀ ਇੱਕ ਏਕੜ ਜ਼ਮੀਨ ਆਉਂਦੀ ਹੈ, ਮਤਲਬ ਅੱਠ ਕਨਾਲਾਂ, ਉਹਦੇ ਵਿੱਚੋਂ ਬਾਰਾਂ ਸੌ ਗਜ ਸਰਕਾਰ ਕਹਿੰਦੀ ਤੁਹਾਨੂੰ ਦੇਣੀ। ਬਾਰਾਂ ਸੌ ਗਜ ਦਾ ਮਤਲਬ ਦੋ ਸੌ ਗਜ ਦੁਕਾਨ ਲਈ ਤੇ ਹਜ਼ਾਰ ਗਜ ਮਕਾਨ ਲਈ। ਉਸ ਤੋਂ ਅਗਲੀ ਗੱਲ ਇਹ ਹੋਈ ਕਿ ਇਹ ਤੇ ਇੱਕ ਖੇਤ ਵਾਲੇ ਦਾ ਹੋ ਗਿਆ, ਹੁਣ ਜਿਸ ਦੇ ਆ ਰਹੇ ਚਾਰ ਖੇਤ, ਚਾਰ ਖੇਤ ਦਾ ਮਤਲਬ ਚੌਥਾ ਹਿੱਸਾ ਦੇਣਾ, ਤਿੰਨ ਖੇਤ ਗੌਰਮੈਂਟ ਲੈ ਗਈ, ਇੱਕ ਖੇਤ ਕਿਸਾਨ ਨੂੰ ਦੇਣਾ, ਤੇ ਜੋ ਅੱਗੇ ਆ ਰਿਹਾ ਕਿ ਉਹਦਾ ਡਿਵੈਲਪਮੈਂਟ ਚਾਰਜ, ਉਹਦਾ ਸੀਵਰੇਜ, ਉਹਦੀਆਂ ਲਾਈਟਾਂ ਲਾਉਣ ਲਈ ਸੱਠ ਤੋਂ ਇਕਾਹਠ ਲੱਖ ਰੁਪਈਆ ਜ਼ਿਮੀਂਦਾਰ ਨੂੰ ਫੇਰ ਦੇਣਾ ਪੈਣਾ ਹੈ। ਹੁਣ ਮੈਂ ਤੁਹਾਨੂੰ ਇੱਕ ਤੁਹਾਡੇ ਮਾਧਿਅਮ ਨਾਲ ਵੀ ਦੱਸਣਾ ਚਾਹੁੰਦਾ ਕਿ ਦੋ ਹਜ਼ਾਰ ਗਿਆਰਾਂ 'ਚ ਅਕਾਲੀ ਦਲ ਸਰਕਾਰ ਮੋਹਾਲੀ 'ਚ ਇਹ ਸਕੀਮ ਲੈ ਕੇ ਆਈ ਸੀਗੀ। ਉਹਦੇ ਵਿੱਚ ਵੀ ਕਿਹਾ ਸੀਗਾ ਜੇ ਪਲਾਟ ਲੈਣੇ ਪਲਾਟ ਲੈ ਲਓ, ਜੇ ਪੈਸੇ ਲੈਣੇ ਪੈਸੇ ਲੈ ਲਓ। ਉਹ ਉਹ ਤੇ ਹੋਰ ਸਿਸਟਮ ਸੀਗਾ, ਇਹ ਨਿਰਾ ਹੀ ਡਾਕਾ ਲੁੱਟ। ਔਰ ਉਹ ਵੀ ਮੈਂ ਤੁਹਾਨੂੰ ਦੱਸਣਾ ਕਿ ਮੋਹਾਲੀ ਦੇ ਵਿੱਚ ਅਜੇ ਵੀ ਤੁਸੀਂ ਜਾ ਕੇ ਦੇਖ ਲਓ, ਅਜੇ ਵੀ ਡਿਵੈਲਪਮੈਂਟ ਨਹੀਂ ਹੋਈ, ਚੌਦਾਂ ਸਾਲ ਹੋ ਗਏ ਨੇ।
ਇੱਕ ਬੜੀ ਹੈਰਾਨੀ ਦੀ ਗੱਲ ਹੈ, ਜਿੱਥੇ ਕਿਸਾਨ ਵਿਰੋਧ ਕਰ ਰਹੇ ਆ, ਸਰਕਾਰ ਕਹਿ ਰਹੀ ਹੈ ਕਿ ਇਹ ਪਾਲਿਸੀ ਬਹੁਤ ਵਧੀਆ ਆ, ਤੇ ਕੀ ਜਿਹੜਾ ਆਣਾ ਲੱਖਾਂ ਰੁਪਈਆ ਸਰਕਾਰ ਨੇ ਦੇਣਾ ਕਿਸਾਨਾਂ ਨੂੰ, ਉਹ ਉਹ ਕੀ ਕਿਸਾਨਾਂ ਨੂੰ ਮਾੜਾ ਲੱਗਦਾ ਜਾਂ ਕੀ ਚੱਕਰ ਹੈ?
ਸਰਕਾਰ ਤੇ ਪਹਿਲਾਂ ਹੀ ਕਰਜ਼ੇ ਥੱਲੇ ਡੁੱਬੀ ਹੈ। ਇਹਨਾਂ ਦੀ ਇੱਕ ਮਾੜੀ ਨੀਤੀ ਹੈ, ਇਹ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਜ਼ਮੀਨਾਂ ਹੜੱਪ ਕੇ ਵੱਡਾ ਕਰਜ਼ਾ ਲੈਣ ਜਾ ਰਹੀ ਹੈ ਸਰਕਾਰ ਇਹਨਾਂ ਜ਼ਮੀਨਾਂ ਦੇ ਉੱਤੇ। ਇਹ ਨਾ ਜ਼ਮੀਨਾਂ ਇਹਨਾਂ ਕੋ ਬਚਣੀਆਂ, ਨਾ ਇਹਨਾਂ ਕਿਸਾਨਾਂ ਕੋ ਬਚਣ ਦੇਣੀਆਂ। ਜਿਹੜੀ ਵੀ ਸਰਕਾਰ ਆਉਂਦੀ ਹੈ ਪੰਜਾਬ ਨੂੰ ਲੁੱਟਦੀ ਹੈ, ਕੁੱਟਦੀ ਹੈ। ਇਹ ਲੈਂਡ ਪੂਲਿੰਗ ਦਾ ਇੱਕ ਪਰਸੈਂਟ ਵੀ ਪੰਜਾਬ ਨੂੰ ਫਾਇਦਾ ਨਹੀਂ, ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੇ ਮਜ਼ਦੂਰ ਨੂੰ ਵੀ ਨਹੀਂ ਫਾਇਦਾ। ਇਹਦੇ ਨਾਲ ਜਿੱਥੇ ਕਿਸਾਨ ਡੁੱਬਣੇ ਨੇ, ਉੱਥੇ ਨਾਲ ਮਜ਼ਦੂਰ ਵੀ ਡੁੱਬਣੇ ਨੇ।
ਜਿਵੇਂ ਕਿ ਪੂਰੇ ਪੰਜਾਬ ਅੰਦਰ ਕਿਸਾਨਾਂ ਵੱਲੋਂ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕੀਤਾ ਜਾ ਰਿਹਾ ਹੈ, ਭਾਜਪਾ ਪਾਰਟੀ ਵੀ ਜਿਹੜੀ ਕਿ ਕਾਲੇ ਕਾਨੂੰਨ ਲੈ ਕੇ ਆਈ ਸੀ, ਕਿਸਾਨਾਂ ਨੇ ਉਹਨਾਂ ਵਿਰੋਧ ਕੀਤਾ, ਤੇ ਅੱਜ ਭਾਜਪਾ ਵੱਲੋਂ ਵੀ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਵਿੱਚ ਆਪਣੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਭਗਵੰਤ ਮਾਨ ਸਰਕਾਰ ਵੀ ਧਰਨਿਆਂ ਚੋਂ ਨਿਕਲੀ ਸਰਕਾਰ ਹੈ। ਜਦੋਂ ਬੀਜੇਪੀ ਕਾਲੇ ਕਾਨੂੰਨ ਲੈ ਕੇ ਆਈ ਸੀਗੀ, ਅਸੀਂ ਪੰਜਾਬ ਦੇ ਜਿੰਨੇ ਲੀਡਰ ਸੀਗੇ ਸਾਰਿਆਂ ਨੂੰ ਅਪੀਲ ਕੀਤੀ, ਭਾਈ ਸਾਡੀ ਗੱਲ ਰੱਖੋ, ਸਾਡਾ ਪੱਖ ਰੱਖੋ। ਪੱਖ ਨਾ ਰੱਖਿਆ। ਅਸੀਂ ਸਾਲ ਸਵਾ ਸਾਲ ਲੜ ਕੇ ਉਹ ਕਾਲੇ ਕਾਨੂੰਨ ਵਾਪਸ ਕਰਾਏ।
ਅੱਜ ਜੇ ਤਾਂ ਤੁਸੀਂ ਦੱਸ ਰਹੇ ਹੋ ਕਿ ਭਾਜਪਾ ਵਾਲੇ ਵੀ ਇਹਦਾ ਵਿਰੋਧ ਕਰ ਰਹੇ ਨੇ, ਅਸੀਂ ਭਾਜਪਾ ਵਾਲਿਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਭਾਈ ਵਿਰੋਧ ਕਰੋ ਠੀਕ ਠੀਕ ਹੈ, ਪਰ ਰਾਜਨੀਤੀ ਨਾ ਕਰੋ। ਜੇ ਤੁਸੀਂ ਸੱਚੇ ਸੁੱਚੇ ਪੰਜਾਬੀ ਹੋ, ਪੰਜਾਬ ਦੇ ਨਾਲ ਪਿਆਰ ਕਰਦੇ ਹੋ, ਪੰਜਾਬ ਦੀ ਜ਼ਮੀਨ ਨਾਲ ਪਿਆਰ ਕਰਦੇ ਹੋ, ਤੇ ਕਿਸਾਨਾਂ ਦੇ ਨਾਲ ਖੜੇ ਹੋ ਕੇ ਮੋਢੇ ਨਾਲ ਮੋਢਾ ਲਾ ਕੇ ਇਹ ਨਾਲ ਖੜੇ ਹੋਣ ਦਾ ਵੇਲਾ, ਨਾ ਕਿ ਰਾਜਨੀਤੀ ਕਰਨ ਦਾ ਵੇਲਾ।
ਵੀ ਜਦੋਂ ਕਾਲੇ ਕਾਨੂੰਨ ਆਏ ਸੀ ਤੇ ਤੁਸੀਂ ਉਹਨਾਂ ਭਾਜਪਾ ਲੀਡਰਾਂ ਦੇ ਕਈਆਂ ਦੇ ਘਰ ਦੇ ਅੱਗੇ ਵੀ ਧਰਨੇ ਲਗਾਏ ਸੀ, ਹਾਂ ਵੀ ਵੀ ਕਿਉਂਕਿ ਇਹਨਾਂ ਨੂੰ ਰੱਦ ਕਰਵਾਉਣ ਦੇ ਲਈ। ਅੱਜ ਉਹੀ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਵਿੱਚ ਮਤਲਬ ਕਿਸਾਨਾਂ ਦੇ ਨਾਲ ਆ ਕੇ ਹਮਾਇਤੀ ਹੋ ਰਹੇ ਆ। ਉਸ ਟਾਈਮ ਭਾਜਪਾ ਵਾਲੇ ਬੋਲੇ ਨਹੀਂ ਤੇ ਹੁਣ ਉਹ ਬੋਲ ਰਹੇ, ਇਹ ਕੀ ਕਾਰਨ ਹੋ ਸਕਦਾ?
ਨਹੀਂ ਨਹੀਂ ਨਹੀਂ, ਗਲਤ ਕਹਿ ਦਿੱਤਾ ਤੁਸੀਂ। ਕਿਸਾਨਾਂ ਦੇ ਨਾਲ ਕੋਈ ਨਹੀਂ ਹਮਾਇਤੀ ਹੋ ਰਿਹਾ। ਉਹ ਆਪਣਾ ਇੱਕ ਵੱਖਰੇ ਤੌਰ ਤੇ ਪ੍ਰੋਗਰਾਮ ਉਲੀਕ ਕੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਕਿਸਾਨਾਂ ਨਾਲ। ਜਿਹੜੇ ਕਿਸਾਨਾਂ ਦੇ ਨਾਲ ਨੇ, ਉਹ ਕਿਸਾਨੀ ਝੰਡੇ ਥੱਲੇ ਆ ਕੇ ਅੱਜ ਵੀ ਕਈ ਵੇਖੋ, ਹਰ ਬੰਦਾ ਕਿਸੇ ਨਾ ਕਿਸੇ ਪਾਰਟੀ ਨਾਲ ਜੁੜਿਆ, ਲੋਕ ਤੇ ਮੁੜ ਘੁੜ ਕੇ ਉਹੀ ਨੇ। ਸਾਡੇ ਨਾਲ ਸਾਰੇ ਆਲੇ ਦੁਆਲੇ ਦੇ ਲੋਕ ਪੂਰੇ ਤੁਰੇ ਆ, ਪਰ ਕਿਸੇ ਨੇ ਪਾਰਟੀ ਦਾ ਝੰਡਾ ਨਹੀਂ ਚੁੱਕਿਆ, ਸਿਰਫ ਕਿਸਾਨੀ ਝੰਡੇ ਥੱਲੇ ਜਾ ਕੇ ਗਏ ਨੇ। ਬੀਜੇਪੀ ਵਾਲਿਆਂ ਨੂੰ ਮੈਂ ਫੇਰ ਆਪ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਭਾਈ ਜੇ ਤੁਸੀਂ ਪੰਜਾਬ ਨਾਲ, ਪੰਜਾਬੀਅਤ ਨਾਲ ਪਿਆਰ ਕਰਦੇ ਹੋ, ਜ਼ਮੀਨ ਨਾਲ ਪਿਆਰ ਕਰਦੇ ਹੋ, ਕਿਸਾਨੀ ਝੰਡੇ ਥੱਲੇ ਆ ਕੇ ਤੇ ਉਹ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਦਾ ਵਿਰੋਧ ਕਰੋ, ਨਾ ਕਿ ਰਾਜਨੀਤੀ ਕਰੋ ਸਤਾਈ ਦੀਆਂ ਇਲੈਕਸ਼ਨਾਂ ਲਈ। ਉਹ ਜੀ ਲੈਂਡ ਪੂਲਿੰਗ ਪਾਲਿਸੀ ਆਮ ਪਾਰਟੀ ਲੈ ਕੇ ਆਈ, ਝਾੜੂ ਵਾਲੇ ਕਹਿ ਲਓ, ਉਹਦੇ 'ਚ ਕਿਸ ਤਰ੍ਹਾਂ ਕਦੀ ਅਕਾਲੀ ਕਰ ਰਹੇ ਪ੍ਰੋਗਰਾਮ, ਕਦੀ ਕਾਂਗਰਸ ਵਾਲੇ ਕਰ ਰਹੇ, ਕਦੀ ਬੀਜੇਪੀ ਵਾਲੇ ਕਰ ਰਹੇ। ਇਹ ਸਾਰੇ ਇਹ ਲੈਂਡ ਪੂਲਿੰਗ ਪਾਲਿਸੀ ਨੂੰ ਦਾ ਲਾਹਾ ਲੈਣ ਲਈ ਦੋ ਹਜ਼ਾਰ ਸਤਾਈ ਦੀ ਤਿਆਰੀ ਕਰ ਰਹੇ ਨੇ। ਜੇ ਪੰਜਾਬ ਨਾਲ, ਪੰਜਾਬੀਅਤ ਨਾਲ ਪੂਰਾ ਪਿਆਰ ਕਰਦੇ, ਸਾਰੀਆਂ ਪਾਰਟੀਆਂ ਕਿਸਾਨਾਂ ਦੇ ਨਾਲ ਖੜੇ ਹੋ ਜਾਣ ਬਿਨਾਂ ਝੰਡੇ ਤੋਂ। ਕੀ ਗੱਲ, ਜੇ ਉਹਨਾਂ ਨੂੰ ਪਿਆਰ ਏ ਪੰਜਾਬੀ, ਵੋਟਾਂ ਤੇ ਆਉਂਦੀਆਂ ਰਹਿੰਦੀਆਂ ਰਹਿਣੀਆਂ ਪਾਰਟੀਆਂ ਵੀ, ਕਦੀ ਕੋਈ ਪਾਰਟੀ ਉੱਪਰ ਹੋ ਗਈ, ਕਦੀ ਕੋਈ ਥੱਲੇ ਹੋ ਗਈ। ਜੇ ਉਹ ਪੰਜਾਬ ਦੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਪਿਆਰ ਕਰਦੇ ਨੇ, ਅੱਜ ਆਪਣਾ ਝੰਡਾ ਛੱਡ ਕੇ ਇਕੱਠੇ ਹੋ ਕੇ ਕਿਸਾਨੀ ਝੰਡੇ ਥੱਲੇ ਆ ਕੇ ਤੇ ਸਰਕਾਰ ਦੇ ਮੂਹਰੇ ਖੜਨ, ਨਾ ਕਿ ਆਪੋ ਆਪਣਾ ਬਲ ਦਿਖਾਉਣ ਲਈ ਵੀ ਉਹਦੀ ਰੈਲੀ ਵੱਡੀ ਹੋ ਗਈ, ਇਹਦੀ ਛੋਟੀ ਹੋ ਗਈ।
ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੀ ਆਉਣ ਵਾਲੀਆਂ ਅੱਗੇ, ਕਿਵੇਂ ਦੇਖਦੇ ਹੋ?
ਤੈਨੂੰ ਦੱਸਿਆ ਜੀ, ਬਾਕੀ ਸਾਰੀਆਂ ਪਾਰਟੀਆਂ ਤੇ ਲਾਹਾ ਹੀ ਇਸ ਚੀਜ਼ ਦਾ ਲੈਣਾ ਚਾਹੁੰਦੀਆਂ। ਮੁੱਦਾ ਬਣ ਗਿਆ, ਮੁੱਦਾ ਬਣਾ ਕੇ ਤੇ ਕੋਈ ਕਹਿ ਰਿਹਾ ਮੈਂ ਕਿਸਾਨਾਂ ਦੇ ਨਾਲ ਹਾਂ, ਕੋਈ ਮੈਂ ਕਿਸਾਨਾਂ ਦੇ ਨਾਲ। ਮੈਂ ਉਹਨੂੰ ਸੱਚਾ ਬੰਦਾ ਮੰਨਦਾ ਜਿਹੜਾ ਕਿਸਾਨੀ ਝੰਡੇ ਥੱਲੇ ਆ ਕੇ ਕਿਸਾਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਾ ਹੋਏ, ਆਪਣੇ ਝੰਡੇ ਤੇ ਪਾਰਟੀ ਨੂੰ ਸਾਈਡ ਤੇ ਰੱਖ ਕੇ। ਵੇਖੋ ਵੋਟਾਂ ਆਉਣੀਆਂ ਨੇ, ਉਹ ਜਿੰਨਾ ਆਮ ਲੋਕਾਂ ਨੇ ਪਾਣੀਆਂ, ਜਿਹੜੇ ਸਾਡੇ ਨਾਲ ਵੀ ਜਾਂਦੇ ਆ ਲੋਕ, ਹਰ ਬੰਦਾ ਕਿਸੇ ਨਾ ਕਿਸੇ ਪਾਰਟੀ ਨਾਲ ਜੁੜਿਆ ਹੁੰਦਾ, ਪਰ ਜਦੋਂ ਉਹਨੂੰ ਲੋੜ ਕਿਸਾਨ ਦੀ, ਕਿਸਾਨੀਅਤ ਦੀ, ਮਜ਼ਦੂਰ ਦੀ ਏ, ਉਦੋਂ ਕਿਸਾਨੀ ਝੰਡੇ ਥੱਲੇ ਉਹ ਲੜਾਈ ਲੜਦਾ, ਨਾ ਕਿ ਪਾਰਟੀ ਦੇ ਝੰਡੇ ਥੱਲੇ।
ਸਾਢੇ ਤਿੰਨ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੰਜਾਬ ਅੰਦਰ। ਅਖੀਰਲੇ ਟਾਈਮ ਦੇ ਵਿੱਚ ਹੁਣ ਢ- ਡੇਢ ਕੁ ਸਾਲ ਮਸੀਂ ਬਚਿਆ ਹੋਣਾ, ਉਹਦੇ ਵਿੱਚ ਇਦਾਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਲਿਆਂਦੀ ਗਈ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਆ ਕੁਝ?
ਦੇਖੋ ਜੀ, ਦਿੱਲੀ ਚੋਂ ਕੇਜਰੀਵਾਲ ਚੋਣ ਹਾਰ ਗਿਆ ਇਹ ਲਾਲਾ, ਇਹ ਕੇਜਰੀਵਾਲ ਕੰਪਨੀ ਪੰਜਾਬ 'ਚ ਲਿਆਂਦੀ ਕਿ ਕੋਈ ਵੀ ਸਰਕਾਰ ਆਈ ਉਹਨਾਂ ਪੰਜਾਬ ਨੂੰ ਲੁੱਟਿਆ ਕੁੱਟਿਆ, ਪਰ ਪੰਜਾਬ ਹੱਸਦਾ ਵਸਦਾ ਰਿਹਾ। ਪਰ ਹੁਣ ਉਹ ਪਹਿਲਾ ਪੰਜਾਬ ਨਹੀਂ ਰਿਹਾ, ਪੰਜਾਬ ਹਿੱਕ ਤਾਣ ਕੇ ਅੱਗੇ ਖੜ ਜਾਂਦਾ ਹੈ। ਇਹ ਕੇਜਰੀਵਾਲ ਦਿੱਲੀੋਂ ਹਾਰ ਕੇ ਆ ਗਿਆ, ਹੁਣ ਇਹਨੂੰ ਕੋਈ ਲੱਭਿਆ ਨਹੀਂ ਚੀਜ਼, ਤੇ ਹੁਣ ਇਹ ਕੀ ਜ਼ਮੀਨਾਂ ਲੁੱਟ ਕੇ, ਕਰਜ਼ੇ ਲੈ ਕੇ, ਸਾਰਾ ਕੁਝ ਲੁੱਟ ਕੇ ਪੋਟਲੀ ਬੰਨ ਕੇ ਤੇ ਇਹਨਾਂ ਦਿੱਲੀ ਭੱਜ ਜਾਣਾ ਸਤਾਈ 'ਚ।
ਆਖਰੀ ਸਵਾਲ ਹੈ ਕਿ ਕੀ ਇਹਦਾ ਜਿਹੜਾ ਨੁਕਸਾਨ ਹੈ ਵੱਡੇ ਤੌਰ ਤੇ ਦੇਖਿਆ ਜਾਵੇ ਤਾਂ ਕੀ ਆ ਕਿਸਾਨਾਂ ਨੂੰ?
ਕਿਸਾਨਾਂ ਨੂੰ ਨਹੀਂ, ਮਜ਼ਦੂਰਾਂ ਨੂੰ, ਪੂਰੇ ਦੇਸ਼ ਨੂੰ ਹੈ। ਇਹ ਧਰਤੀ ਉਪਜਾਊ ਉਪਜਾਊ ਧਰਤੀ ਨੂੰ ਬੰਜਰ ਬਣਾਉਣਾ ਚਾਹੁੰਦੇ ਨੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੋਹਾਲੀ ਦੇ ਵਿੱਚ ਸੌਵਾਂ ਦੇ ਹਿਸਾਬ ਨਾਲ ਏਕੜ, ਹਜ਼ਾਰਾਂ ਦੇ ਹਿਸਾਬ ਨਾਲ ਏਕੜ ਜ਼ਮੀਨ ਅਜੇ ਤੱਕ ਚੌਦਾਂ ਸਾਲਾਂ 'ਚ ਡਿਵੈਲਪ ਨਹੀਂ ਹੋਈ, ਜਿੱਥੇ ਕਿ ਫਸਲ ਹੁੰਦੀ ਸੀਗੀ। ਆਉਣ ਵਾਲੇ ਸਮੇਂ 'ਚ ਹਰ ਕਿਸਾਨ, ਮਜ਼ਦੂਰ, ਹਰ ਆਮ ਅਤੇ ਖਾਸ ਆਦਮੀ ਨੂੰ ਜੇ ਅੰਨ ਨਾ ਮਿਲਿਆ, ਇਹ ਕਹੀ ਜਾਣ ਜਿਹੜੀ ਮਰਜ਼ੀ ਸਟੇਟ ਤੇ, ਜੋ ਕਲਾਈਮੇਟ ਪੰਜਾਬ ਦਾ, ਜੋ ਧਰਤੀ ਪੰਜਾਬ ਦੀ ਹੈ, ਜੋ ਅੰਨ ਦੀ ਕੁਆਲਿਟੀ ਪੰਜਾਬ ਦੀ, ਹੋਰ ਕਿਸੇ ਅੰਨ ਦੀ ਕੁਆਲਿਟੀ ਨਹੀਂ ਹੈਗੀ ਹੋਰ ਸਟੇਟ ਦੀ। ਤੁਹਾਨੂੰ ਪਤਾ ਹੈ ਜਦੋਂ ਭੁੱਖਮਾਰੀ ਪਈ ਸੀ, ਅਮਰੀਕਾ ਤੋਂ ਕਣਕ ਮੰਗਾਈ ਸੀਗੀ ਉੱਨੀ ਸੌ ਬਵੰਜਾ ਸ਼ਾਇਦ, ਕਦੋਂ ਮੈਨੂੰ ਪੂਰਾ ਯਾਦ ਨਹੀਂ, ਉਹ ਕਣਕ ਸੂਰਾਂ ਦੇ ਖਾਣ ਵਾਲੀ, ਜਾਨਵਰਾਂ ਦੇ ਖਾਣ ਵਾਲੀ ਹੀ, ਨਾ ਕਿ ਬੰਦਿਆਂ ਦੇ। ਅੱਛਾ ਅੰਨ, ਅੱਛੀ ਅੱਛੀ ਫਸਲ ਪੰਜਾਬ ਦੇ ਵਿੱਚ ਹੁੰਦੀ ਹੈ। ਇਹ ਸਾਰੇ ਰਲ ਮਿਲ ਕੇ ਪੰਜਾਬ ਨੂੰ ਉਜਾੜਨਾ ਚਾਹੁੰਦੇ ਨੇ।